ਹਾਂ ਹਾਂ ਆਪਾਂ ਇਹ ਚੀਜ਼ ਕਰਨੀ ਆ ਆਪਦੇ ਟੀਮ ਵਾਲਿਆਂ ਸਾਰਿਆਂ ਨੂੰ, ਤੇ ਬਾਕੀ ਇੱਕ ਸਾਰੇ ਖਿਡਾਰੀਆਂ ਗਾੜੀ ਆਪਾਂ ਬੇਨਤੀ ਕਰਨੀ, ਜਿੰਨੇ ਆਪਣੇ ਮਾਝੇ ਦੇ ਪਲੇਅਰ ਆ, ਮਾਲਵੇ ਦੇ, ਦੁਆਬੇ ਦੇ, ਜਿੰਨੇ ਵੀ, ਸਾਰਿਆਂ ਗਾੜੀ।
ਪਿਆਰ ਪਿਆਰ ਪਹੁੰਚਦਾ ਕੀਤੇ ਚੇਚੇ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਬਈ ਬੱਚਿਓ, ਬੱਚੇ ਪਿੱਛੇ ਕਰ ਲਓ, ਸਾਡੀ ਬੇਨਤੀ ਹੈ।
ਨਹੀਂ, ਮੈਂ ਤੇ ਮੇਨ ਗੱਲ ਇਹੀ ਕਹਿੰਦਾ, ਜਿਹੜਾ ਮੱਦ ਬੁੱਧੀ ਬੰਦਾ ਉਹ ਤੋਂ ਕੰਮ ਕਰਾਵੋ ਹੀ ਨਾ, ਇਹ ਲੇਖਾ ਦੇਣਾ ਪੈਂਦਾ।
ਨਾਰੀਆਂ ਵੱਲ ਦੇਖੋ, Frandipuria Gopi ਤੇ ਦੀਪ, ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਸਿਰੇ ਦੀ ਹੈ, ਦੀਪ ਤੇ Gopi, ਆਹ ਬੱਲੇ ਬੱਲੇ ਹੰਦਿਆਂ ਦੇ ਦਰਮਿਆਨ।
ਹਾਂਜੀ, ਹਨੇਰੀ ਆ ਚੱਲੀ ਜੀ ਅੱਜ।
ਚੰਗਾ ਗੁਰੂਆ, ਗਰਮੀ
ਸ਼ੁਕਰ ਆ ਬੱਦਲ ਵੇਖਣ ਨੂੰ ਮਿਲੇ ਅੱਜ।
ਹਾਂ, ਮਾਰਾ ਠੰਡਾ ਜਿਹਾ ਹੋਇਆ ਥੋੜਾ ਜਿਹਾ। ਇਹ ਯਾਰ ਪਹਿਲੀ ਮੈਚ ਪਹਿਲੀ ਨਾ ਜਿੱਥੇ ਹੁੰਦਾ ਨਾ, ਉੱਥੇ ਜ਼ਿਆਦਾ ਕਰੇਜ਼ ਜਿਹਾ ਹੁੰਦਾ।
ਹਾਂਜੀ।
ਆਹ ਜਿਹੜੇ ਪਿੰਡ ਆ ਨਾ, ਆਹ ਪਿੰਡ ਹੋ ਗਿਆ, ਬਾਹਮਣੀਆਂ ਨਾ ਹੋ ਗਿਆ, ਤਿੰਨ ਚਾਰ ਹੋਰ ਪਿੰਡ ਆ, ਇੱਥੇ ਮੈਚ ਨਹੀਂ ਹੋਏ ਕਦੀ।
ਹਾਂਜੀ।
ਮੈਚ ਰਹਿ ਜਾਂਦੇ ਪਰਲੀ ਸਾਈਡ, ਸਵਾਜਪੁਰ ਮੈਚ ਹੁੰਦਾ ਤੇ ਜਾਂ ਸੂਰਵਿੰਡ ਮੈਚ ਹੁੰਦਾ, ਉਧਰਲੀ ਸਾਈਡ ਸਾਈਡ ਮੈਚ ਹੁੰਦੇ। ਇੱਧਰ ਮੈਚ ਪਹਿਲੀ ਵਾਰ ਹੋਣ ਲੱਗਾ ਇੱਥੇ, ਤੇ ਉਹ ਜਿੱਥੇ ਮੈਚ ਪਹਿਲੀ ਵਾਰ ਹੁੰਦਾ ਤੇ ਫਿਰ ਕਰੇਜ਼ ਵੀ ਜ਼ਿਆਦਾ ਹੁੰਦਾ ਲੋਕੀ ਸੰਗਤ ਦੇ ਵਿੱਚ ਨਾ, ਤੈਨੂੰ ਪਤਾ ਫਿਰ ਪਿਆਰ ਕਰਦੇ ਆ ਸਾਰੇ ਜਣੇ।
ਹਾਂਜੀ। ਕਿੰਨੇ ਲੋਕੀ ਦੇਖਣ ਆਏ ਆ।
ਆਹੋ, ਮੈਂ ਤੈਨੂੰ ਕਿਹਾ ਮੈਚ ਹੀ ਪਹਿਲੀ ਵਾਰ ਖੇਡਣ ਲੱਗਿਆ, ਇੰਨਾ ਚਿਰ ਹੋ ਗਿਆ ਖੇਡਦੇ ਨੂੰ, ਆਏ ਪਹਿਲੀ ਵਾਰ ਇੱਥੇ। ਆਹ ਸਾਈਡ ਜਿਹੜੀ ਆਹ ਬਿਲਟ ਹੈ ਨਾ ਵਿਚਲੀ ਜੀ, ਇੱਥੇ ਮੈਚ ਨਹੀਂ ਹੁੰਦਾ।
ਹਾਂਜੀ।
ਤੇ ਫਿਰ ਤੁਸੀਂ ਆਹ ਇੱਧਰੋਂ ਕੈਰੋਂ ਤੋਂ ਅਗਲੇ ਬੰਨੇ ਲੰਘ ਜਾਈਏ, ਕੈਰੋਂ ਤੋਂ ਅਗਲੇ ਬੰਨੇ ਨੀ ਪਿੰਡ ਆਉਂਦਾ ਸ਼ਕਰੀ, ਉੱਥੇ ਮੈਚ ਨਹੀਂ ਹੋਇਆ ਅਜੇ ਤੱਕ Kabaddi ਵਾਲਾ।
ਹਾਂਜੀ। ਆਹੋ।
ਅਸੀਂ ਨਹੀਂ ਖੇਡੇ, ਨਿੱਕੇ ਮੋਟੇ ਭਾਵੇਂ ਮੈਚ ਹੁੰਦੇ ਹੋਣ, ਮੈਂ ਨਹੀਂ ਖੇਡਿਆ ਉੱਥੇ ਕਦੀ।
ਹਾਂਜੀ।
ਤੇ ਗਾੜੀ ਸਰਹਾਲੀ, ਜਿਹੜੀ ਸਰਹਾਲੀ ਆ, ਉੱਥੇ ਵੀ ਕੱਪ ਕੁੱਪ ਸ਼ਾਇਦ ਹੁੰਦੇ ਹੋਣ, ਪਰ ਮੈਚ ਬੜਾ ਘੱਟ ਹੋਇਆ ਹਨਾ।
ਹਾਂਜੀ, ਸਰਹਾਲੀ ਵੀ ਸਾਡੇ ਨਹੀਂ ਹੈ। ਸਰਹਾਲੀ Kabaddi ਦਾ ਮੈਚ ਮੈਂ ਵੀ ਨਹੀਂ ਕਦੀ ਸੁਣਿਆ ਭਲਵਾਨ ਜੀ। ਹੂੰ।
ਤੇ ਉਧਰੋਂ ਫਿਰ ਐ ਨੂੰ ਇੱਧਰ ਪੱਟੀ ਵੱਲ ਨੂੰ ਆ ਜਾ, ਬੁਰਜ ਬਰਜ ਇੱਧਰ ਮੈਚ ਹੋ ਜਾਂਦੇ ਆ, ਬੁਰਜ ਵੀ ਹੋ ਜਾਂਦੇ ਆ ਸਾਰਾ ਬੰਨੇ ਹਨਾ।
ਹਾਂਜੀ।
ਉਹ ਆ ਗਈ ਨੇਰੀ, ਆ ਆ ਗਈ, ਆ ਗਈ, ਆ ਗਈ ਕੰਮ।
ਵਾਕਈ
ਹਾਂ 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 ਘੋਟੀ ਬੜਾ ਲੱਗਾ ਇਹਦੇ ਘੋਟ ਤੇ ਫਿਰ ਤੈਨੂੰ ਪਤਾ ਆਉਣਾ ਤਾਂ ਹੈਗਾ ਹੀ
ਬੜਾ ਜ਼ਿਆਦਾ ਘੋਟੀ ਭਲਵਾਨ ਜੀ ਅੱਜ ਤੇ। ਝਾੜ ਵਧੀਆ ਸੀ।
ਵੀਰਪੁਰੀਆ ਆਵੇ, ਰਾਜੇ ਨੇ ਚਾਹ ਰੱਖੀ।
ਉਹਨੇ ਰੱਖੀ ਇਹਨਾਂ ਦੀ ਹੋਈ ਹੈ।
ਰਾਜੇ ਕਿਹਨੇ ਰੱਖੀ ਹੈ? ਰਾਜੇ ਨੇ ਰੱਖੀ ਚਾਹ।
ਕੀ ਪਤਾ ਕਿਹਨੇ ਰੱਖੀ। ਮੈਂ ਨੀ ਰੱਖੀ। ਅਰੇ ਮੈਂ ਨੀ ਰੱਖੀ, ਮੈਂ ਨੀ ਰੱਖੀ, ਮੇਰੇ ਨਾਲ ਆਈ ਆ।
ਰਾਜੇ ਨੇ ਰੱਖੀ ਚਾਹ।
ਆਪੇ ਰੱਖ ਰੁਕ ਕੇ ਮੁੱਕ ਜਾਂਦਾ ਵਾ ਤੇ ਮੁੜ ਕੇ ਪਤਾ ਪਤਾ ਲੱਗਦਾ ਨਹੀਂ।
ਰਾਜੇ ਮੌਸਮ ਖਾ ਕਰੀ ਬੱਦਲ।
ਮੌਸਮ ਪੂਰਾ ਵਧੀਆ।
ਸਾਰੇ ਭਰਾਵਾਂ ਨੂੰ ਮੈਂ ਤੁਹਾਡਾ Gopi Frandipuria ਤੇ ਆਪਣਾ ਛੋਟਾ ਵੀਰ ਸੁੱਖ ਭੰਗਾਲਾ। ਸਾਰੇ ਭਰਾਵਾਂ ਗਾੜੀ ਬੇਨਤੀ ਹੈ ਕਿ ਕੱਲ ਨੂੰ ਬਹੁਤ ਵਧੀਆ ਸੁੱਖ ਦੇ ਪਿੰਡ ਮੈਚ ਹੋ ਰਿਹਾ ਤੇ ਬਹੁਤ ਵਧੀਆ ਪਲੇਅਰ ਹੋਣੇ ਦੋਵਾਂ ਟੀਮਾਂ 'ਚ। ਮੈਂ ਸਾਰੀ ਸੰਗਤ ਗਾੜੀ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਪਹੁੰਚੋ ਕੱਲ ਨੂੰ ਸੁੱਖ ਦੇ ਪਿੰਡ ਤੇ, ਬਹੁਤ ਵਧੀਆ ਮੈਚ ਹੋਣਾ, ਮੇਰੇ ਭਰਾ ਜ਼ਰੂਰ ਪਹੁੰਚੋ। ਚਾਹੁੰਦੇ ਹਾਂ।
ਹਾਂਜੀ।
ਇਹ ਗਰਮੀ ਬਾਹਲੀ ਵੱਧ ਗਈ ਹੈ ਨਾ,
ਬਹੁਤ ਹੀ ਜ਼ਿਆਦਾ ਭਲਵਾਨ ਜੀ।
ਮੇਰੇ ਨਾ ਦਿਮਾਗ 'ਚ ਹੈਗਾ ਫੁਰਨਾ ਤੇ ਮੈਂ ਨਾ ਬਾਕੀ ਕਰਨਾ ਤੇ ਵਾਹਿਗੁਰੂ ਤੇ ਮੈਂ ਹੁਣ ਸਾਰੀ ਸੰਗਤ ਗਾੜੀ ਆਪਾਂ ਬੇਨਤੀ ਕਰਨੀ ਆ, ਜਿੰਨੇ ਭਰਾ ਆਪਾਂ ਨੂੰ ਫੋਲੋ ਕਰਦੇ ਨਾ, ਸਾਉਣ ਚੜ੍ਹ ਜਾਣਾ ਤੇ ਆਪਾਂ ਰੁੱਖ ਲਾਉਣੇ ਆ,
ਹਾਂਜੀ ਭਲਵਾਨ ਜੀ, ਵਧੀਆ ਗੱਲ।
ਹਨਾ। ਸਾਰੇ ਭਰਾਵਾਂ ਨੂੰ ਕਹਿਣਾ ਕਿ ਬੋਹੜ ਲਾਈਏ,
ਹਾਂਜੀ ਭਲਵਾਨ ਜੀ।
ਬੋਹੜ ਇਹੋ ਜਿਹੀ ਜਗ੍ਹਾ ਤੇ ਲਾਈਏ ਕਿ ਇੱਕ ਬੰਦਾ ਜੇ ਪਿੰਡ ਦੇ ਕੋਈ ਵੀ ਹੈਗੇ ਆ ਨਾ ਬੰਦੇ ਵੀ ਦਸ ਜਾਣੇ ਆ ਜਾਂ ਪੰਦਰਾਂ ਜਾਣੇ ਜਿੰਨੇ ਮਰਜ਼ੀ, ਉਹ ਇੱਕ ਬੋਹੜ ਹੀ ਪਾਲ ਲੈਣ ਬੜਾ। ਆਪਾਂ ਨੂੰ ਜ਼ਿਆਦਾ ਰੁੱਖ ਲਾਉਣ ਦੀ ਨਹੀਂ ਲੋੜ ਵੀ ਇੰਨੇ ਫਲਾਣੇ, ਜਿੰਨੇ ਆਪਾਂ ਰੁੱਖ ਲੈਣੇ ਉਹਨਾਂ ਨੂੰ ਸਾਂਭੀਏ ਵੀ ਤੇ ਉਹਨਾਂ ਨੂੰ ਪਾਲੀਏ ਵੀ। ਮੈਂ ਕੋਸ਼ਿਸ਼ ਕਰਨੀ ਹੈ ਕਿ ਮੈਂ ਸਾਉਣ ਦੇ ਵਿੱਚ ਰੁੱਖ ਲਾਉਣੇ ਆ, ਜਿੰਨੇ ਲਾਵਾਂ ਬਾਬਾ ਮਿਹਰ ਕਰੇ, ਕੋਈ ਲਾਵਾਂਗੇ ਹਨਾ, ਬੋਹੜ ਤੇ ਲਾਵਾਂਗੇ ਜ਼ਰੂਰੀ ਹੈ ਤੇ ਪਰ ਪਾਲਣੇ ਵੀ।
ਹਾਂਜੀ
ਆਪਾਂ ਆਪਦੀ ਸਾਰੀ ਟੀਮ ਨੂੰ ਕਹਿਣਾ ਵਾ ਬੋਹੜ, ਖਾਸ ਤੌਰ ਤੇ ਬੋਹੜ, ਬੋਹੜ ਰੁੱਖ ਇਹੋ ਜਿਹਾ ਜਿਹੜੀ ਸਦੀ ਭਰ ਰਹਿੰਦਾ,
ਟਾਹਲੀਆਂ ਹੋਈਆਂ, ਟਾਹਲੀਆਂ ਹੋਈਆਂ, ਬੋਹੜ ਹੋਏ ਆ। ਹੂੰ।
ਹਾਂਜੀ।
ਬੰਦੇ ਦੀ ਪਛਾਣ ਵੀ ਰਹਿੰਦੀ ਕਿ ਫਲਾਨਾ ਲਾ ਕੇ ਗਿਆ ਹੈ।
ਪਛਾਣ ਵੀ ਰਹਿੰਦੀ ਵੀ ਆਹ ਫਲਾਣਾ ਲਾ ਗਿਆ ਸੀ, ਉਹ ਸਦੀਆਂ ਤੱਕ ਰਹਿੰਦੀ ਆ।
ਹੁਣ ਆਪਾਂ ਹਾਂ ਆਪਾਂ ਇਹ ਚੀਜ਼ ਕਰਨੀ ਆ ਆਪਦੇ ਟੀਮ ਵਾਲਿਆਂ ਸਾਰਿਆਂ ਨੂੰ ਤੇ ਬਾਕੀ ਇੱਕ ਸਾਰੇ ਖਿਡਾਰੀਆਂ ਗਾੜੀ ਆਪਾਂ ਬੇਨਤੀ ਕਰਨੀ, ਜਿੰਨੇ ਆਪਣੇ ਮਾਝੇ ਦੇ ਪਲੇਅਰ ਆ, ਮਾਲਵੇ ਦੇ, ਦੁਆਬੇ ਦੇ, ਜਿੰਨੇ ਵੀ, ਸਾਰਿਆਂ ਗਾੜੀ ਬੇਨਤੀ ਕਰਨੀ ਆ ਕਿ ਭਰਾ ਮੇਰੇ ਰੁੱਖ ਲਾਓ ਨਾ, ਤੇ ਸਾਰੇ ਟੀਮਾਂ ਵਾਲਿਆਂ ਨੂੰ ਬੇਨਤੀ ਕਰਨੀ ਆ ਕਿ ਹਨਾ Kabaddi ਜਗਤ ਨੂੰ ਨਾ ਵੀ ਆਪਾਂ ਰੁੱਖ ਲਾਈਏ ਤੇ ਆਪਾਂ ਸਾਉਣ ਦੇ ਵਿੱਚ ਪੂਰਾ ਵਧੀਆ।
ਸਾਰੀ Kabaddi ਕਮਿਊਨਿਟੀ। ਹਾਂਜੀ
ਪਹਿਲੋਂ ਤੇ ਆਪਾਂ ਸ਼ੁਰੂਆਤ ਆਪਦੀ ਟੀਮ ਤੋਂ ਕਰਨੀ ਆ, ਜੇ ਆਪਣੀ ਟੀਮ ਲਾਊਗੀ ਤੇ ਫਿਰ ਹਰ ਕੋਈ ਲਾਊਗਾ ਹਨਾ।
ਹਾਂਜੀ
ਤੇ ਇਹ ਆਪਣੇ ਦਿਲ ਦੇ ਵਿੱਚ ਹੀ ਗੱਲ ਕੀ ਆਪਾਂ ਕਰਨੀ, ਤੇ ਬਾਕੀ ਤੈਨੂੰ ਵੀ ਲਾਉਣੇ ਪੈਣੇ ਆ, ਠੀਕ ਆ। ਤੂੰ ਤੇ ਮੈਨੂੰ ਜਦ ਅੱਗੇ ਵੀ ਲਾਏ ਘਰ ਲੱਗੇ ਨਾ ਵਾਹਵਾ ਬੂਟੇ ਬਾਟੇ।
ਹਾਂਜੀ ਭਲਵਾਨ ਜੀ। ਹਾਂਜੀ ਲਾਏ, ਹਾਂਜੀ ਮੈਂ ਵਾਧੂ ਲਾ ਕੇ ਰੱਖੇ।
ਹੂੰ ਨਹੀਂ ਲਾਵਾਂਗੇ ਯਾਰ ਕੀ ਆਪਾਂ ਨਾ ਕਰਾਂਗੇ, ਬਾਬਾ ਮਿਹਰ ਕਰੇ, ਬਾਕੀ ਕਰਨਾ ਤੇ ਉਹ ਵਾਹਿਗੁਰੂ ਨੇ ਸਾਰਾ ਕੁਝ।
ਹੋ ਸਕੇ ਤੇ ਭਲਵਾਨ ਜੀ ਆਪਾਂ ਵੰਡ ਵੀ ਦਿਆ ਕਰਾਂਗੇ ਜਦੋਂ ਆਪਾਂ ਇੱਥੇ ਮੈਚ ਮੂਚ ਤੇ ਆਈਦੇ ਆ ਜਾਂ।
ਪਰ ਆਹੋ ਬੂਟੇ ਲੈ ਆਵਾਂਗੇ, ਬੂਟੇ ਦੇ ਤੇ ਕੋਈ ਚੱਕਰ ਨਹੀਂ।
ਹਾਂਜੀ।
ਹਾਂ ਆ ਵਾ ਨਾ ਇੱਥੇ ਨਹੀਂ ਜਾਂਦੀ ਤੇ ਇਦਾਂ ਨਹੀਂ ਕਰਦੀ, ਆ ਵਾ ਤੇ ਇਦਾਂ ਨਹੀਂ ਕਰਦੀ, ਇਦਾਂ ਨਹੀਂ ਕਰਦੀ।
ਆਈ ਨਾ ਭਾਜੀ ਮਗਰ ਮਗਰ ਲਾਈਦਾ ਨਾ ਆ ਮਸਲ।
ਹੂੰ
ਮੈਂ ਜਦੋਂ ਵੇਟ ਲਾਉਣਾ ਜਿਮ ਦੇ ਵਿੱਚ ਦੂਜਾ ਬੈਗ ਵਾਲਾ, ਉਹ ਅਜੇ ਸਿਰਫ ਨਾ ਮਸਾਂ ਹੀ ਪੰਜ ਕਿਲੋ ਚੁੱਕਦਾ ਜੀ, ਮੈਂ ਕਿ ਦਸ ਕਿਲੋ ਚੁੱਕ ਲੱਗ ਪਿਆ ਕਿਲੋ।
ਹਾਂ ਕਿੱਦਾਂ ਕਿੱਦਾਂ ਲਾਉਣਾ?
ਉਹ ਜਦੋਂ ਮੰਨ ਲਓ ਮੈਂ ਮੂੰਹ ਤੇ ਮੈਂ ਬੈਗ ਬੈਗ ਨੂੰ ਲਾਉਣੇ।
ਆਹ ਘੱਟ ਚੁੱਕਦਾ ਦੂਜੇ ਨਾਲੋਂ, ਦੂਜਾ ਕਿੰਨਾ ਚੁੱਕਦਾ?
ਹਾਂ, ਉਹ ਪੰਦਰਾਂ ਕਿਲੋ।
ਜਿੰਨਾ ਮਰਜ਼ੀ ਸੈੱਟ ਹੋ ਗਿਆ ਜਾਂ ਜਿਹੜਾ ਇਹਦੇ 'ਚ ਤੂੰ ਖੇਡਣਾ ਵਾ ਤੇ ਉਹ ਮੈਚਾਂ ਨਾਲ ਹੀ ਫਿੱਟ ਹੋਣਾ ਕੋਲੇ।
ਸਹੀ ਹੈ ਭਾਜੀ, ਮਿਹਨਤ ਮਿਹਨਤ ਵੱਖਰੀ ਚੀਜ਼ ਆ।
ਹਾਂ ਮਿਹਨਤ ਵੱਖਰੀ ਚੀਜ਼, ਮਿਹਨਤ ਨਾਲ ਮਿਹਨਤ ਨਾਲ ਭਲਾ ਕੀ ਚੱਕਰ ਆ ਆਪਣੇ 'ਚ, ਜਿਸ ਤਰ੍ਹਾਂ ਮੰਨ ਕੇ ਚੱਲ ਕਿ ਸਟੈਮਨਾ ਆਜੂ, ਸਾਰਾ ਕੁਝ ਆਜੂ, ਉਹ ਸਟੈਮਨਾ ਵੀ ਨਹੀਂ ਆਉਂਦਾ ਮਿਹਨਤ ਨਾਲ। ਮਿਹਨਤ ਨਾਲ ਆਪਾਂ ਫਿਜ਼ੀਕਲ ਫਿੱਟ ਹੋ ਸਕਦੇ ਹਾਂ, ਜਿਤਨਾ ਮਰਜ਼ੀ ਮਿਹਨਤ ਲਾਏ, ਮੈਚਾਂ ਨਾਲ ਹੀ ਸਾਰਾ ਕੁਝ ਹੋਣਾ।
ਬਿਲਕੁਲ।
ਹੁਣ ਵੇਖੀ ਜਦੋਂ ਆਪਾਂ ਪ੍ਰੈਕਟਿਸ ਕਰਦੇ ਬਨੀਤੇ ਜੇ ਰਹਿੰਦੇ ਨਾ ਥੋੜੇ ਜਿਹੇ, ਤੇ ਮੈਚ ਥੋੜੀ ਬੰਦਾ ਬਨੀਤਾ ਰਹਿੰਦਾ।
ਹੂੰ।
ਹੁਣ ਅਗਲੇ ਬੰਨੇ ਬੰਦਾ ਜਦੋਂ ਤੇਰੇ ਗਾੜੀ ਲੱਗਾ, ਤੈਨੂੰ ਸੀਆਂ ਤੱਕ ਤੇ ਜਾਣਾ ਪੈਣਾ, ਉਹ ਉਹ ਚੀਜ਼ ਹੈ ਨਾ।
ਮੈਚ ਵਾਈਜ਼। ਹਾਂਜੀ।
ਤੇ ਉਹ ਫਿਰ ਜਿਹੜਾ ਬੰਦੇ ਨੂੰ ਫਿੱਟ ਜ਼ਿਆਦਾ ਫਿੱਟ ਕਰਦੇ, ਉਹ ਮੈਚ ਹੀ ਕਰਦੇ।
ਬਿਲਕੁਲ ਭਾਜੀ। ਹਾਂਜੀ, ਇਹ ਗੱਲ ਹੈਗੀ।
ਹਾਂ, ਜੇ ਆਪਾਂ ਕਹੀਏ ਵੀ ਆਪਾਂ ਗਰਾਊਂਡ 'ਚ ਰਹਿ ਕੇ ਫਿੱਟ ਹੋ ਕੇ ਆਵਾਂਗੇ, ਨਹੀਂ। ਤੂੰ ਇੱਕ ਵਾਰ ਜਦੋਂ ਤੇਰੀ ਸ਼ੁਰੂਆਤ ਜੀ ਹੋ ਗਈ ਵੀ ਠੀਕ ਆ ਮੈਂ ਹੁਣ ਸੈੱਟ ਆ, ਉਦੋਂ ਗਰਾਊਂਡ 'ਚ ਆ ਜੇ। ਅੱਜ ਹੋਰ ਭਲਕ ਹੋਰ, ਸਟੈਪ ਬਾਈ ਸਟੈਪ ਮੁੜ ਕੇ ਤੂੰ ਤਗੜੇ ਹੁੰਦੇ ਜਾਣਾ।
ਤੁਸੀਂ ਆਪ ਹੀ ਕਹੇ ਭਾਜੀ ਵੀ ਖਲੋ ਜਾਈਏ ਮਾੜਾ ਜਿਹਾ।
ਆ ਨਹੀਂ, ਉਹ ਤੇ ਤੂੰ ਲਾ ਲਾ ਅਜੇ ਥੋੜਾ ਜਿਹਾ ਟਾਈਮ, ਤੇ ਮੈਂ ਕਹਿੰਦਾ ਵੀ ਦੂਜਾ ਮਰਾ ਹੋਰ ਦਸ ਪੰਦਰਾਂ ਦਿਨਾਂ ਤੱਕ ਕਰਦੇ ਰੈਡੀ।
ਆਹੋ, ਜਿਵੇਂ ਤੁਸੀਂ ਆਖਿਆ ਵੀ ਬਦਾਮ ਪੰਦਰਾਂ ਬੰਦੇ ਚੱਲ ਚੱਲ ਜਾਣੇ ਬਾਹਰ, ਫਿਰ ਆਪਾਂ ਮੰਨ ਲਓ।
ਹਾਂ ਆਹੋ, ਹੈਗੀ ਇਹ ਚੀਜ਼ ਕਿ ਨਹੀਂ ਹੈਗੀ?
ਹਾਂਜੀ।
ਜ਼ਿੰਦਗੀ 'ਚ ਆਪਾਂ ਇਹੀ ਸੋਚਦੇ ਜੋ ਬੀਜਾਂਗੇ ਉਹ ਵੱਢਾਂਗੇ। ਤੇ ਜੇ ਅੱਜ ਆਪਾਂ ਕਿਸੇ ਮੱਦ ਬੁੱਧੀ ਬੰਦੇ ਤੋਂ ਕੰਮ ਕਰਾਉਣੇ ਆ ਤੇ ਆਪਾਂ ਨੂੰ ਦੇਣ ਵੀ ਉਸ ਚੀਜ਼ ਦਾ ਦੇਣਾ ਹੀ ਪਊਗਾ। ਜੋ ਆਪਾਂ ਸੋਚਦੇ ਅੱਜ ਆਪਾਂ ਝੋਨਾ ਲਾਉਣ ਲੱਗੇ ਆ, ਪਹਿਲਾਂ ਆਪਾਂ ਪਨੀਰੀ ਝੋਨੇ ਦੀ ਬੀਜੀਏ ਤੇ ਝੋਨਾ ਲਾਵਾਂਗੇ ਤੇ ਝੋਨਾ ਹੀ ਉੱਗਣਾ। ਤੇ ਜਿਹੜੀ ਚੀਜ਼ ਆਪਾਂ ਕਰਾਂਗੇ ਤੇ ਹੋਣੀ ਤੇ ਹੈ ਹੀ ਆ ਨਾ।
ਉਹ ਹਾਂਜੀ, ਇਹ ਨਹੀਂ ਵੀ ਜੇ ਮੰਨ ਲਓ ਕੰਮ ਧੰਦਾ ਕਰਦਾ ਵਿਚਾਰਾ, ਉਹਨੂੰ ਲੀੜਾ ਲੱਤਾ ਚਾਹੀਦਾ ਦੇ ਦਈਏ, ਪਰਾਲੀ ਸੁੱਟੀ ਵੀ ਉੱਦਾਂ ਹੀ ਪਿਆ ਹੁੰਦਾ।
ਹਾਂ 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 ਨਹੀਂ, ਮੈਂ ਤੇ ਮੇਨ ਗੱਲ ਇਹੀ ਕਹਿੰਦਾ, ਜਿਹੜਾ ਮੱਦ ਬੁੱਧੀ ਬੰਦਾ ਉਹ ਤੋਂ ਕੰਮ ਕਰਾਵੋ ਹੀ ਨਾ, ਇਹ ਲੇਖਾ ਦੇਣਾ ਪੈਂਦਾ ਸਭ ਤੋਂ ਜ਼ਰੂਰੀ ਹੈ।
ਹਾਂ।
ਉਹ ਕਦੀ ਨਹੀਂ ਯਾਰ ਲੇਖਾ ਦੇਣਾ ਕਦੀ। ਆਪਾਂ ਆਪਾਂ ਇਹ ਚੀਜ਼ ਸੋਚਦੇ ਹਾਂ ਯਾਰ ਇਹ ਕੋਈ ਕਿਹੜਾ ਵੇਂਦਾ ਵੇਂਦਾ ਕੋਈ ਰੱਬ ਤੇ ਪ੍ਰਮਾਤਮਾ ਤੇ ਵੇਂਦਾ ਹੀ ਹੈ ਨਾ।
ਆਹੋ।
ਉਹ ਉਹ ਤੇ ਬੰਦਿਆਂ 'ਚ ਹੀ ਵੱਸਦਾ ਸਾਰੇ ਬੰਨੇ, ਉਹ ਉਹ ਤੇ ਵੇਖਣ ਹੀ ਲਿਆ ਸਾਰਿਆਂ ਨੂੰ ਕੀ ਬਣਦਾ ਕੀ ਨਹੀਂ ਬਣਦਾ, ਫਿਰ ਉਹ ਤੇ ਵੇਂਦਾ ਹੀ ਆ ਸਾਰਾ ਕੁਝ। ਮਹਾਰਾਜ ਨੂੰ ਮੰਨਦਾ ਨਾ ਤੇ ਕਠਿਨਾਈਆਂ ਵੀ ਜ਼ਿਆਦੀਆਂ ਉਹਨੂੰ ਪੈਂਦੀਆਂ ਅੱਜ ਦੇ ਸਮੇਂ 'ਚ। ਤੇ ਜਿਹੜਾ ਕੋਈ ਕਲਯੁਗੀ ਜੀਵ ਹੋਊਗਾ ਉਹ ਪੂਰਾ ਤੰਦਰੁਸਤ ਰਹੂਗਾ ਕਿਉਂਕਿ ਕਲਯੁਗ ਹੈ। ਤੇ ਜਿਹੜਾ ਵਾਹਿਗੁਰੂ ਨੂੰ ਮੰਨੂਗਾ ਉਹ ਥੋੜਾ ਜਿਹਾ ਮੁਸ਼ਕਲਾਂ 'ਚ ਰਹੂਗਾ ਕਿਉਂਕਿ ਮਹਾਰਾਜ ਪ੍ਰੀਖਿਆ ਲੈ। ਤੇ ਜਿਹੜਾ ਫਿਰ ਉਹਦੀ ਪ੍ਰੀਖਿਆ 'ਚ ਪਾਸ ਹੋ ਗਿਆ ਉਹਨੂੰ ਇੱਥੇ ਵੀ ਨਹੀਂ ਲੋੜ ਕਿਸੇ ਗੱਲ ਦੀ ਤੇ ਉੱਤੇ ਵੀ ਨਹੀਂ ਲੋੜ।
ਹੂੰ।
ਉਹਦੇ ਪੇਪਰ ਥੋੜੇ ਜਿਹੇ ਸਖਤ ਆ, ਪਰ ਜਿਹੜਾ ਤੇ ਪਾਸ ਕਰਦੇ ਉਹ ਤੇ ਫਿਰ ਤੈਨੂੰ ਪਤਾ ਹੀ ਆ, ਉਹਦੇ ਪੇਪਰ ਥੋੜੇ ਜਿਹੇ ਔਖੇ ਆ,
ਸਹੀ ਆ ਭਾਜੀ।
ਪਰ ਦਿੱਤੇ ਨਹੀਂ ਜਾਂਦੇ ਨਾ, ਕਰੀਏ ਕੀ, ਆਪਾਂ ਡੋਲ ਜਾਂਦੇ ਡੋਲ ਜਾਂਦੇ ਆਪਾਂ।
ਕਲੀਅਰ ਨਹੀਂ ਹੁੰਦੇ ਆਪਾਂ।
ਹੁਣ ਤੇਰੇ ਸੱਟ ਲੱਗੀ ਆ, ਤੂੰ ਕਹਿੰਦਾ ਯਾਰ ਮੇਰੇ ਸੱਟ ਲੱਗ ਜਾਂਦੀ ਮੋਟਿਆ ਇਦਾਂ ਹੁੰਦਾ। ਜਦੋਂ ਅਸੀਂ ਤੇਰੇ ਵਰਗੇ ਹੁੰਨੇ ਆ, ਸਾਡੇ ਬੜੀਆਂ ਸੱਟਾਂ ਲੱਗੀਆਂ। ਛੇ ਕੁ ਮਹੀਨੇ ਤਿੰਨ ਚਾਰ ਮਹੀਨੇ ਖੇਡਣਾ ਤੇ ਪੰਜ ਪੰਜ ਮਹੀਨੇ ਬੈਠੇ ਰਹਿਣਾ, ਕਦੀ ਲੱਕ ਹਿੱਲ ਜਾਣਾ, ਕਦੀ ਕੁਝ ਹੋ ਜਾਣਾ, ਕਦੀ ਕੁਝ ਹੋ ਜਾਣਾ। ਡੁੱਲ ਹੋਣਾ ਜ਼ਿੰਦਗੀ 'ਚ। ਕੀ ਤਾਂ ਅੱਗੇ ਮਹਾਰਾਜ ਨੇ ਕੀ ਰੱਖਿਆ ਆਪਣੇ ਵਾਸਤੇ, ਉਹ ਪ੍ਰੀਖਿਆ ਹੀ ਲੈਂਦਾ ਵਾਹਿਗੁਰੂ। ਜੇ ਆਪਾਂ ਪ੍ਰੀਖਿਆ 'ਚ ਪਾਸ ਹੋ ਗਏ ਤੇ ਫਿਰ ਇਹ ਤਾਂ ਕੀ ਲਈ ਬੈਠਾ ਉਹ ਆਪਣੇ ਵਾਸਤੇ, ਤੇ ਫਿਰ ਮੰਗਣਾ ਤੇ ਪਰਮੇਸ਼ਰ ਤੋਂ ਮੰਗੇ, ਵਾਹਿਗੁਰੂ ਦੇਣ ਵਾਲਾ ਸਾਰਾ ਕੁਛ।
ਬਿਲਕੁਲ ਭਾਜੀ।
ਬਾਕੀ ਕਰੂਗਾ ਵਾਹਿਗੁਰੂ ਕਿਰਪਾ ਨਾ।
ਸਹੀ ਗੱਲ ਹੈ ਭਾਜੀ।
ਉਹਨੇ ਇਹ ਵੀ ਚੀਜ਼ ਦਿਖਾਉਣੀ ਆ ਕਿ ਮੇਰੇ 'ਚ ਕੱਖ ਨਹੀਂ ਹੈਗਾ, ਕਿੱਧਰ ਤੁਰਿਆ ਫਿਰਦਾ। ਉਹ ਫਿਰ ਤੇਰੀ ਪਰਖ ਲੈਂਦਾ ਵੀ ਇਹ ਡੋਲਦਾ ਕਿ ਨਹੀਂ ਡੋਲਦਾ। ਹੁਣ ਮੰਨ ਕੇ ਚੱਲ ਆਪਾਂ ਕੋਈ ਵੀ ਵਾਹਿਗੁਰੂ ਨੂੰ ਮੰਨਦੇ ਹਾਂ, ਆਪਾਂ ਅਰਕਾਂ ਤੇ ਜਾਂਦੇ ਹਾਂ, ਲੰਮੇ ਪੈ ਪੈ ਕੇ ਲੇਟ ਲੇਟ ਕੇ, ਉਹ ਫੇਰ ਉਹ ਆਪਾਂ ਨੂੰ ਉੱਥੇ ਹੀ ਸੁੱਟਦਾ ਪਿੱਛੇ ਫੇਰ ਵੀ ਫੇਰ ਆਉਂਦਾ ਕਿ ਨਹੀਂ ਆਉਂਦਾ। ਆਪਾਂ ਫੇਰ ਜਾਂਦੇ ਹਾਂ, ਫੇਰ ਜਾਂਦੇ, ਫੇਰ ਜਾਂਦੇ, ਉਹ ਫੇਰ ਜਾ ਕੇ ਮਾਲਕ ਆਪਦੇ ਚਰਨਾਂ 'ਚ ਲਾਉਂਦਾ। ਅੱਛਾ, ਜਿਹੜਾ ਸਿੱਖੀ ਸਿਧਾਂਤ ਆ ਨਾ, ਇਹ ਬੜੀ ਪ੍ਰੀਖਿਆ ਲੈਂਦਾ ਮਹਾਰਾਜ ਤੇ ਫੇਰ ਜਾ ਕੇ ਨੇੜੇ ਲਾਉਂਦਾ ਬੰਦੇ ਨੂੰ,
ਬਿਲਕੁਲ ਭਾਜੀ,
ਫੇਰ ਜਾ ਕੇ ਕਿਤੇ ਉਹ ਪੇਪਰਾਂ 'ਚੋਂ ਪਾਸ ਹੁੰਦਾ।
ਆਪਣੇ ਗੁਰੂ ਵੀ ਇਦਾਂ ਹੀ ਕਰਦੇ ਰਹੇ, ਬੰਦੇ ਪ੍ਰੀਖਿਆ ਚੰਗੀ ਤਰ੍ਹਾਂ ਲੈਂਦੇ।
ਹਾਂ, ਗੁਰੂ ਵੀ ਏਦਾਂ ਪ੍ਰੀਖਿਆ ਬਾਈ। ਫਿਰ ਕੱਚਾ ਭਾਂਡਾ ਥੋੜ੍ਹੀ ਰੱਖਣਾ ਮਹਾਰਾਜ ਨੇ, ਰੱਖੂਗਾ ਤੇ ਪੱਕਾ ਭਾਂਡਾ ਹੀ ਰੱਖੂਗਾ ਮਹਾਰਾਜ, ਕੱਚਾ ਭਾਂਡਾ ਕਿੱਥੇ ਰੱਖ ਲੂਗਾ। ਆਪਾਂ ਉਹਦੇ ਸਵਾਸਥ ਲਈ ਤੇ ਆਪਾਂ ਕਈ ਦੇ ਆਪਣੇ ਧਰਮ ਹੀ ਛੱਡ ਜਾਂਦੇ ਆ ਆਪਣੇ ਚੰਗੇ ਭਵਿੱਖ ਲਈ ਆਪਾਂ। ਤੇ ਬਾਕੀ ਸਿੱਖੀ ਸਿਧਾਂਤ ਤੇ ਬੜਾ ਉੱਚਾ ਵਾ, ਵਾਹਿਗੁਰੂ ਤੇ ਬੜਾ ਉੱਚਾ। ਪਰ ਜਿਹੜਾ ਉਹ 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 ਉਹਦੇ ਪੇਪਰ ਹੈ ਨਾ ਵਾਹਿਗੁਰੂ ਦੇ, ਉਹ ਕਹਿੰਦਾ ਵੀ ਤੂੰ ਰਾਜਿਆਂ ਦਾ ਵੀ ਰਾਜਾ ਨਾ, ਵੀ ਜਿੱਡਾ ਮਰਜ਼ੀ ਰਾਜਾ ਤੂੰ, ਜੇ ਤੂੰ ਮੇਰੀ ਨਿਗਾਹ 'ਚ ਹੀ ਰਾਜਾ ਨਹੀਂ ਨਾ ਹੈਗਾ, ਤੂੰ ਕੀੜਿਆਂ ਦਾ ਵੀ ਕੀੜਾ ਵਾ, ਕੀੜਿਆਂ ਤੋਂ ਵੀ ਛੋਟਾ ਤੂੰ ਮੇਰੀ ਨਿਗਾਹ 'ਚ।
ਬਿਲਕੁਲ,
ਜੇ ਤੂੰ ਮੇਰੀ ਨਿਗਾਹ 'ਚ ਸਹੀ ਨਹੀਂ ਹੈ ਤੇ ਭਾਵੇਂ ਉਹ ਬੰਦਾ ਰਾਜਾ ਹੋਵੇ, ਉਹਦੀ ਨਿਗਾਹ 'ਚ ਸਹੀ ਚਾਹੀਦਾ।
ਇਹ ਵੀ ਇੱਕ ਪੰਜ ਕਥਾ ਜਿਹੀ ਹੈਗੀ ਹੈ।
ਕਥਾ ਵਾ, ਪਤਾ ਹੀ ਹੈ ਪਰਮੇਸ਼ਰ ਪਰਮੇਸ਼ਰ ਦੀ ਨਿਗਾਹ 'ਚ ਆਪਾਂ ਸਹੀ ਚਾਹੀਦੇ ਆ, ਫੇਰ ਆ ਸਾਰਾ ਕੁਝ। ਕੋਈ ਨਹੀਂ, ਟੈਨਸ਼ਨ ਕਾਹਦੀ ਲੈਣਾ ਜੱਟਾ, ਕੀ ਤਾਂ ਮਹਾਰਾਜ ਨੇ ਕੀ ਰੱਖਿਆ ਤੇਰੇ ਤੇ ਗਾੜੀ ਗਾੜੀ ਤੇ ਨਹੀਂ ਹਨਾ।
ਇਹ ਗੱਲ ਭਾਜੀ ਦੀ ਗੱਲ ਪਤਾ ਨਹੀਂ ਕਿੰਨਾ ਅੱਧੀ ਜਿਸ ਹਿਸਾਬ ਲਾ ਲਓ ਮੇਰੀ ਤੀਜਾ ਹਿੱਸਾ Kabaddi ਦੀ ਮੈਨੂੰ ਸੱਟਾਂ ਹੀ ਖਾ ਗਈਆਂ।
ਨਹੀਂ ਨਹੀਂ ਕੀਤਾ ਮੈਂ ਮੇਰੇ ਸੱਟਾਂ ਵਾ ਕੀਤਾ ਚੰਗਾ ਨਹੀਂ ਕਰਦਾ ਕੋਈ ਵਾਹਿਗੁਰੂ। ਆਪਾਂ ਸੱਟ ਨੂੰ ਲੈ ਕੇ ਚੱਲਦੇ ਆ, ਮੇਰੇ ਸੱਟ ਲੱਗ ਗਈ ਹੈ ਨਾ, ਤੇ ਕਦੀ ਆਪਾਂ ਉਹਨੂੰ ਉਹਨੂੰ ਸੋਚਿਆ ਵੀ ਉਹ ਚੰਗਾ ਨਹੀਂ ਕਰਨ ਦਿਆ।
ਹੂੰ
ਹੁਣ ਕਈ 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 ਵਾਰ ਆਪਾਂ ਨੂੰ ਇਹ ਸ਼ੁਕਰ ਕਰਨਾ ਚਾਹੀਦਾ ਕਿ ਯਾਰ ਉਹ ਵੀ ਇਨਸਾਨ ਹੈਗੇ ਆ, ਦੁਨੀਆ ਤੇ ਆਏ ਆ, ਜਿਨ੍ਹਾਂ ਦੇ ਵਾਹਿਗੁਰੂ ਨੇ ਬਾਹਾਂ ਨਹੀਂ ਦਿੱਤੀਆਂ ਤੇ ਪੈਰਾਂ ਨਾਲ ਖਾਂਦੇ ਆ,
ਬਿਲਕੁਲ।
ਉਹ ਉਹ ਵੀ ਵੇਲਾ ਹੈਗੇ ਹੀ ਆ,
ਜਦੋਂ ਮੈਂ ਅੱਜ ਤੱਕ ਗੁਰੂ ਘਰੇ ਤੇ ਜਾਣਾ ਨਾ ਮੱਥਾ ਟੇਕਣ,
ਉਹ ਵੀ ਆਏ ਆ ਨਾ ਦੁਨੀਆ ਤੇ, ਕੀ ਕਹਿ ਸਕਦੇ ਆ ਫਿਰ ਉਹਨਾਂ ਨੂੰ।
ਜਦੋਂ ਜਾਣਾ ਗੁਰੂ ਘਰੇ,
ਫਿਰ ਉੱਤੇ ਉੱਥੇ ਤੇ ਇਹੋ ਕੰਨਾਂ ਨੂੰ ਹੱਥ ਹੀ ਲੱਗਦੇ ਆ ਵੀ ਤੂੰ ਵੱਡਾ ਵਾ, ਮਾਲਕ ਆ, ਤੂੰ ਕੁਛ ਵੀ ਕਰ ਸਕਦਾ, ਸਾਹਿਬ ਹੱਥ ਵੜੇ ਤੂੰ ਕੁਝ ਵੀ ਕਰ ਸਕਦਾ, ਵੀ ਤੇਰੇ ਬਲਹਾਰੇ ਹੀ ਜਾ ਸਕਦੇ ਆ, ਤੇਰਾ ਅੰਤ ਨਹੀਂ ਪਾ ਸਕਦੇ ਹਨਾ।
ਜਦੋਂ ਭਾਜੀ ਮੈਂ
ਇਧਰਲੀ ਸਾਈਡ ਜਸਕਰਨ ਸਿੰਘ ਢਿੱਲੋਂ ਜੀ ਆਰ ਡੀ ਟਰਾਂਸਪੋਰਟ ਕੇ ਮਾਲਕ। ਇੱਕ ਪਹਿਲਾ ਪੁਆਇੰਟ ਇਹ ਹੈ ਪੰਜਾਬ ਦੇ ਵੱਡੇ ਮੇਲਿਆਂ ਦਾ, ਜਿਹੜੇ ਮੇਲੇ ਤੇ ਕਹਿੰਦੇ ਅੱਜ ਦੇ ਦਿਨਾਂ ਦੇ ਵਿੱਚ ਹੀਰਾ ਪਹਿਲਵਾਨ ਜੀ ਜੰਗਲਾ ਲੱਗ ਜਵੇ ਤੇ ਉਹ ਮੇਲਾ ਉਹ ਵੱਡੇ ਮੇਲਿਆਂ ਦੇ ਵਿੱਚ ਆਉਂਦਾ ਤੇ ਮਾਲੇ ਨੇ ਬੈਰੀਕੇਡਿੰਗ ਕੀਤੀ ਹੈ ਤੇ ਖਿਡਾਰੀਆਂ ਵੱਲ ਦੇਖੋ, Frandipuria Gopi ਤੇ ਦੀਪ, ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਸਿਰੇ ਦੀ ਹੈ, ਦੀਪ ਤੇ Gopi, ਆਹ ਬੱਲੇ ਬੱਲੇ ਅੰਧਿਆਂ ਦੇ ਦਰਮਿਆਨ ਮੁਕਾਬਲਾ, ਅੰਕ ਅੰਕ ਨੰਬਰ ਨੰਬਰ ਰੇਡਰ ਦਾ। ਓਏ ਆ ਟੱਕਰ ਕਿੱਦਾਂ ਦੀ ਲੱਗੀ, ਤਾੜੀਆਂ ਮਾਰੋ ਦੀਪ ਦੇ ਲਈ।
ਉਹ ਤਾੜੀਆਂ ਵੱਜ ਗਿਆ ਤੇ ਹਰਦੀਪ ਕਪਾਲੇ ਦਾ ਮੋਟਰਸਾਈਕਲ ਦੇ
ਮਾਰ ਦਿਓ ਕੀਪੇ ਦੇ ਲਈ। ਤੇ ਕੌਣ ਆ ਗਿਆ? ਆ Kabaddi ਵੱਲ ਧਿਆਨ ਤੁਸੀਂ ਦਿਓ, ਇੰਟਰਸਟ ਬਣਾ ਕੇ ਰੱਖਿਓ। ਆਓ ਕਹਿੰਦੇ ਨੌਜਵਾਨ ਦੀਪ, ਦੀਪ, ਦੀਪ ਤੇ Gopi, ਦੀਪ ਤੇ Gopi. ਹੁਣ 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 ਏ ਬੱਲੇ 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 ਬੱਲੇ। ਆਓ ਦੀਪ ਤੇ Gopi ਦੀ ਟੱਕਰ, ਇੱਕ ਪਾਸੇ ਸ਼ਿਕਾਰ ਮਾਸ਼ੀਆਂ ਵਾਲਾ, ਇੱਕ ਪਾਸੇ Frandipuria. ਆਹ ਬੱਲੇ ਬੱਲੇ ਕਰਵਾ ਗਿਆ। ਇੱਥੇ ਰੱਖ ਵੀ ਨੌਜਵਾਨਾਂ, ਇੱਥੇ ਰੱਖ ਵੀ ਨੌਜਵਾਨਾਂ ਕਿ ਸਾਰਾ ਮੇਲਾ।
ਬੱਲੇ ਬੱਲੇ ਕਰਵਾ ਗਿਆ ਇੱਧਰ ਸਾਹਮਣੇ ਰਾਜੇ ਦੀ Kabaddi ਦੇ ਨਾਲ ਜੁੜਦੇ ਐ Frandipuria.
ਫੌਜੀ ਸਾਹਿਬ ਜੀ, ਚਿੰਤਾ ਨਾ ਕਰੋ।
ਉਹਨਾਂ ਆਪਣਾ ਭਰਾ ਢਾਇਆ ਹੈ, ਇਰਾਦਾ ਬਦਲਾ ਲੈਣ ਦਾ, ਬਦਲਾ ਲੈਣਾ ਆਉਂਦਾ, ਬਦਲਾ ਲੈਣਾ ਆਉਂਦਾ, ਬਦਲਾ ਲੈਣਾ ਆਉਂਦਾ, ਉਹ ਬਦਲਾ ਲੈਣਾ ਆਉਂਦਾ ਸਾਹਮਣੇ ਫਰੰਦੀਪੁਰੀਏ ਨੇ ਇਧਰ ਰਾਜਾ ਢਾ ਲਿਆ।
ਓਏ ਹੋਏ ਹੋਏ ਹੋਏ, Gopi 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 Gopi, ਕਿ ਬਹੁਤੀ ਦੇਰ ਨਹੀਂ ਲਾਉਂਦਾ, ਪੁੱਠੀ ਕਰ ਦਿੰਦਾ ਇਹ ਟੋਪੀ ਕਿ ਦੁਨੀਆ ਤੇ ਤਾੜੀਆਂ। ਦੀਪ, ਦੀਪ ਤੇ ਦਰਸ਼ਕ ਚਾਹੁੰਦੇ ਐ Frandipuria Gopi ਹੋ ਜੇ ਮੂਰੇ, Frandipuria Gopi ਹੋ ਜੇ ਮੂਰੇ, ਪਰ ਸਾਹਮਣੇ ਚਾਰੇ ਇੱਕੋ ਜਿਹੇ ਨੇ। ਇੱਕ ਪਾਸੇ ਬੱਬਰ ਸ਼ੇਰ ਹੈ, ਇੱਕ ਪਾਸੇ ਬੱਬਰ ਸ਼ੇਰ ਹੈ, ਇੱਕ ਪਾਸੇ ਬੱਬਰ ਸ਼ੇਰ ਹੈ। ਲਓ ਦੀਪ, ਦੀਪ ਤੇ Frandipuria, ਦੀਪ ਤੇ Frandipuria, ਆਓ ਟੱਕਰ ਸਿਰੇ ਦੀ, ਪਰ ਅੰਕ ਜਿਹੜਾ ਦੀਪ ਦਾ। ਕਿਆ ਬਾਤ ਹੈ ਵੀ ਦੀਪ ਨੌਜਵਾਨ ਹੈ ਇਹ ਇੰਗਲੈਂਡ।
ਬੁਲਾਰਿਆਂ ਨੂੰ ਕਾਲੇ ਹੋਣਾ ਦਾ ਜ਼ੋਰ ਲੱਗੀ ਜਾਂਦਾ, ਜਮਾਲਪੁਰ ਵਾਲੇ ਭਰਾਵਾਂ ਦਾ, ਨਵਦੀਪ ਹੋਣਾ ਦਾ, ਕਮਲ ਯੂ ਐਸ ਏ ਤੋਂ ਲਾਈਵ ਜੁੜਿਆ ਹੋਇਆ ਨਵਦੀਪ ਦੇ ਨਾਲ ਅਰਸ਼ ਭਰਾਵਾਂ ਦਾ ਧੰਨਵਾਦ। ਇਧਰ ਦੁੱਲਾ ਕਹਿੰਦੇ ਖੀਰਾਵਾਲ ਦੀ ਧਰਤੀ ਦਾ ਗੱਗੀ ਦੇ ਚਰਚੇ ਹੋਏ ਸਾਹਮਣੇ
ਓਏ ਹੋਏ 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 ਹੋਏ, ਵਾਹ ਵੀ Gopi, ਓਏ Gopi ਦਾ ਜੱਫਾ ਕਿੰਨਾ ਕੀ ਹੈ, ਤਾੜੀਆਂ ਮਾਰੋ ਜ਼ੋਰਦਾਰ। ਫੌਜੀ ਸਾਹਿਬ ਜੀ ਇੱਧਰ ਜਮਾਲਪੁਰੇ ਵਾਲੇ ਬੜਾ ਵੱਡਾ ਮਾਣ ਪਿਆਰ ਪਹੁੰਚਦਾ ਕਰਦੇ ਐ, ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਮੈਂ ਚੇਚੇ ਤੌਰ ਤੇ ਧੰਨਵਾਦ ਕਰਦਾ। ਲਾ ਦੁੱਲਾ Kabaddi ਪਾ ਰਿਹਾ ਸਾਡੇ ਡਿਆਲ ਪਿੰਡ ਵਾਲੇ ਜਰਮਨੀ ਤੋਂ, ਉਹਨਾਂ ਨੇ ਪਿਆਰ ਪਿਆਰ ਪਹੁੰਚਦਾ ਕੀਤੇ, ਚੇਚੇ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਬਈ ਬੱਚਿਓ, ਬੱਚੇ ਪਿੱਛੇ ਕਰ ਲਵੋ, ਸਾਡੀ ਬੇਨਤੀ ਹੈ, ਬੱਚਿਆਂ ਨੂੰ ਦੂਰ ਕਰ ਲਵੋ, ਮੱਲ ਚੋਟੀ ਦੇ। Gopi ਜਦੋਂ ਲੱਗਦਾ ਹੈ ਫਿਰ ਉਦੋਂ ਧਾਵੀਆਂ ਨੂੰ।
ਪਿਆਰ ਦਿੱਤਾ, ਧੰਨਵਾਦ। ਡਾਕਟਰ ਸਾਹਿਬ ਜਮਾਲਪੁਰ ਵੱਲੋਂ ਇੱਕ ਹਜ਼ਾਰ ਦਾ ਪਿਆਰ ਮੇਰੇ ਬੋਲਾਂ ਲਈ ਧੰਨਵਾਦ।
ਸਾਡੇ ਕਮਲ ਯੂ ਐਸ ਏ।
ਫੋਟੋ ਤੇ ਆਈਫੋਨ ਦੀ ਉਹ ਇਹ।